ਇਕੱਤੀ ਮਾਰਚ ਉੱਨੀ ਸੌ ਇਕੱਤੀ ਨੂੰ ਪ੍ਰੋਫੈਸਰ ਪੂਰਨ ਸਿੰਘ ਚੜ੍ਹਾਈ ਕਰੇ। ਜਦੋਂ ਚੜ੍ਹਾਈ ਕਰੇ, ਉਹਨਾਂ ਦੀ ਅੰਤਮ ਅਰਦਾਸ ਤੇ ਭਾਈ ਵੀਰ ਸਿੰਘ ਨੇ ਕੁਝ ਬੋਲ ਬੋਲੇ, ਉਹ ਲਿਖੇ ਹੋਏ ਨੇ ਜਿਹੜੇ। ਭਾਈ ਵੀਰ ਸਿੰਘ ਕਹਿੰਦੇ, ਐ ਪੂਰਨ ਸਿੰਘ, ਤੂੰ ਇੱਕ ਉਹ ਬੂਟਾ ਸੀ ਜਿਹੜਾ ਬੂਟਾ ਸੰਸਾਰ ਦੇ ਅੰਦਰ ਗੁਰਮਤਿ ਦੀ ਉੱਨਤੀ ਨੂੰ ਵੰਡ ਰਿਹਾ ਸੀ। ਸੋਹਣਾ ਬੂਟਾ, ਚੰਗਾ ਬੂਟਾ। ਇਹ ਬੂਟਾ ਹੁਣ ਪਰਮਾਤਮਾ ਨੇ ਆਪਣੀ ਦਰਗਾਹ ਵਿੱਚ ਲਾ ਲਿਆ। ਅੰਤਮ ਅਰਦਾਸ ਦੇ ਜਿਹੜੇ ਬੋਲ ਬੋਲੇ ਉਹ ਇਸੇ ਤਰ੍ਹਾਂ ਦੇ ਕਿ ਤੇਰੀ ਸੁਰਤ ਤੈਨੂੰ ਉਛਾਲੇ ਮਰਵਾ ਰਹੀ ਸੀ, ਜਿਸ ਤਰ੍ਹਾਂ ਖੁਦੋਂ ਹੁੰਦੀ ਹੈ, ਥੱਲੇ ਸੁੱਟੋ ਨੇ ਫਿਰ ਉੱਪਰ ਉੱਠਣਾ ਹੈ। ਇਸੇ ਤਰ੍ਹਾਂ ਤੇਰੀ ਸੁਰਤ ਉਛਾਲੇ ਮਾਰ ਰਹੀ ਸੀ, ਧਰਤੀ ਵੱਲੋਂ ਤੈਨੂੰ ਆਕਾਸ਼ ਵੱਲ ਉਠਾ ਰਹੀ ਸੀ। ਕਿਸੇ ਉਛਾਲੇ ਦੇ ਸਮੇਂ ਤੇਰੀ ਬਾਂਹ ਰੱਬ ਨੇ ਫੜੀ ਤੇ ਤੈਨੂੰ ਨਾ ਆਪਣੇ ਬਾਗ ਚ ਲਾਉਣ ਦੇ ਲਈ ਲੈ ਗਿਆ। ਜਿਸ ਤਰ੍ਹਾਂ ਕੋਈ ਇਨਸਾਨ ਚੰਗੇ ਬੂਟੇ ਨੂੰ ਆਪਣੇ ਬਾਗ ਵਿੱਚ, ਆਪਣੇ ਬਗੀਚੇ 'ਚ, ਆਪਣੇ ਘਰ ਲਾਉਣਾ ਚਾਹੁੰਦਾ ਨਾ ਕਿ ਚੰਗਾ ਬੂਟਾ ਹੈ, ਸੋਹਣਾ ਬੂਟਾ ਹੈ, ਦੀ ਸੁਗੰਧੀ ਬੜੀ ਇਹਦੇ ਫੁੱਲਾਂ ਦੀ, ਕਹਿੰਦੇ ਇਸੇ ਤਰ੍ਹਾਂ ਹੀ ਹੋਇਆ। ਜੋ ਬੋਲ ਬੋਲੇ ਨਾ ਉਹ ਲਿਖੇ ਹੋਏ, ਤੇਰੀ ਸੁਰਤ ਉਛਾਲੇ ਤੇ ਖੁਦੋਂ ਜੋ ਭੜਕਾਵਣ, ਫਰਸ਼ੋਂ ਚੁੱਕ ਅਰਸ਼ ਵੱਲ ਤੇਰੇ ਹਮਲੇ ਪਏ ਬੜਾ। ਕਿਸੇ ਉਛਾਲੇ ਸਮੇਂ ਅਰਸ਼ ਦੇ ਆ ਗਈ ਹੱਥ ਕਲਾਈ, ਖਿੱਚ ਉਤਾਂਹ ਲਿਆ ਤੁਝ ਨੂੰ ਬਾਗ ਆਪਣੇ ਲਾਵਣ। ਕਹਿੰਦੇ ਤੇਰੀ ਕਿਸੇ ਉਛਾਲੇ ਸਮੇਂ ਉਸ ਪਰਮਾਤਮਾ ਨੇ ਬਾਂਹ ਫੜੀ, ਆ ਗਈ ਹੱਥ ਕਲਾਈ, ਤੇਰੀ ਬਾਂਹ ਫੜੀ, ਖਿੱਚ ਉਤਾਂਹ ਲਿਆ ਤੁਝ ਨੂੰ ਬਾਗ ਆਪਣੇ ਲਾਵਣ। ਤੈਨੂੰ ਆਪਣੇ ਬਾਗ ਦੇ ਵਿੱਚ ਲਾਉਣ ਦੇ ਲਈ ਤੈਨੂੰ ਖਿੱਚ ਲਿਆ, ਤੂੰ ਉਹਦੇ ਬਾਗ ਦਾ ਬੂਟਾ ਬਣ ਗਿਆ। ਇਹ ਬੋਲ ਭਾਈ ਵੀਰ ਸਿੰਘ ਨੇ ਪ੍ਰੋਫੈਸਰ ਪੂਰਨ ਸਿੰਘ ਦੀ ਅੰਤਮ ਅਰਦਾਸ ਉੱਪਰ ਕਹੇ ਸੀ।